ਜਨਮ ਦਿਹਾੜਾ ਮਨਾਇਆ ਗਿਆ ਉਹਦੇ ਬਾਰੇ ਥੋੜਾ ਜਿਆਦਾ ਦੱਸ ਦੋ ਹੋਰ ਨਾ ਕਰੀ ਗੁਰੂ ਦਾਦਾ ਲਾਲ ਜੀ ਆਪਣੇ ਮਾਤਾ ਜੀ ਦਾ ਜਨਮ ਦਿਨ ਸੀ ਦਾਦਾ ਲਾਲ ਜੀ ਮਹਾਰਾਜ ਜਿਹੜੇ ਪਾਕਿਸਤਾਨ ਤੋਂ ਆਏ ਹੋਏ ਸਨ ਉਹ 70 ਸਾਲ ਦੇ ਹੋ ਗਏ

अच्छा पूरे पंजाब में पूरे पूरे पंजाब में पूरे भारतवर्ष में ज्यादा जी जो अनुग्री जिसका जन्मदिन अशल पक्ष के बीज को आता है जी शुकल पक्ष के बीज को अक्टूबर जो, जो है वो छत्तीस जनवरी को आ रही है

छत्तीस जनवरी को है सवेरे दस बजे बाबा लाल जी आती मराठा पंचायत समारोह का सारा दिन भजन की सफल चलता रहेगा रात के बारह बजे बाबा लाल जी की आरती होगी रात को बारह बजे जी बाबा लाल जी का जन्म है तो रात बारह बजे आरती होती है उसके बाद प्रसाद वीत तो सारी को

ਆਪ ਸਭ ਪਹੁੰਚਾਰੇ ਅਤੇ ਸਤਿ ਸ੍ਰੀ ਅਕਾਲ। ਇਸ ਪਵਿੱਤਰ ਆਪਨਾ ਤੋਂ ਅਸੀਂ ਲੋਕਾਂ ਨੂੰ ਪੇਸ਼ ਕਰਨ ਲਈ ਬਹੁਤ ਬਹੁਤ ਧੰਨਵਾਦੀ ਹੈ। ਅੱਜ ਦੇ ਇਸ ਮੌਕੇ ਤੇ ਸਾਰਿਆਂ ਨੂੰ ਬਹੁਤ ਬਹੁਤ ਮਦਦ ਚਾਹੁੰਦੇ ਸਮਾਰੋਹ ਦਾ ਆਗਾਤ ਕਰਦੇ ਹਾਂ। ਆਤਮਿਕ ਸਾਜ ਹੈ ਸਮਾਜ ਦੀ ਸਾਂਝੀ ਰਹਿਤ ਹੈ। ਸਾਡੇ ਨਾਲ 670ਵੇਂ ਜਨਮ ਦਿਵਸ ਦੇ ਉਪਲਬਖ ਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਲੰਗਰ ਲਾਇਆ ਹੈ। ਉਹ ਬਾਰੇ ਡੈਂਟਾ ਕਰਨ ਅਕੋਮੀ ਚੜ੍ਹਦੀਆਂ ਕਲਾਜ ਰੱਖਣਗੇ ਕੰਮ ਹੁੰਦੇ ਰਹੇ ਜਯ ਜੈ ਸ਼੍ਰੀ ਬਾਬਾ ਲਾਲ ਜੀ ਬਹੁਤ ਸਾਰੇ ਦਰਬਾਰ ਕੀ ਇਹ ਸ਼ੋਭ ਯਾਤਰਾ ਗੱਦੀ ਜਾ ਰਹੀ ਉਹ ਦਾ ਦੇਖੋ ਪਹਿਲਾਂ ਤੇ ਨਾਇਕ ਸੇਵਕ ਹਨ ਪ੍ਰਧਾਨ ਨਹੀਂ ਗਾ ਪਰਮ ਪੂਜਨੀ ਪੀਠਾ ਦੀਸ਼ਵਰ ਸ਼੍ਰੀ ਐਕਸਵਾਰ ਸ਼੍ਰੀ ਮਹਾਂਤਨੰਦ ਸਾਹੀ ਮਹਾਰਾਜ ਜੀ ਜੀ ਪਾਵਨ ਸੰਨਤੇ ਵਿੱਚ ਇਹ ਵਿਸ਼ਾਲ ਸ਼ੋਭ ਯਾਤਰਾ ਗੱਦੀ ਸੀ 바ਵਾ ਲਾਲ ਦੇ ਜੀ ਉਹ ਕੱਢੀ ਜਾ ਰਹੀ ਹੈ ਜੋ ਕਿ ਲਗਭਗ 30 ਵਰਿਆਂ ਤੋਂ ਇਹ ਯਾਤਰਾ ਹਰ ਸਾਲ ਪੂਜੇ ਮਾਰਾਈ ਕਰਦੇ ਆ ਜਿਹਦੇ ਵਿੱਚ ਸਤਿਗੁਰੂ ਸ਼੍ਰੀ 바ਵਾ ਲਾਲ ਦੇ ਜੀ ਮਹਾਰਾਜ ਜੀਵਨੀ ਪਰ ਆਧਾਰਿਤ ਪੂਰਾ ਜਨਮ ਵਰਤਾਂਗ ਦਹਾਇਆ ਗਿਆ 바ਵਾ ਲਾਲ ਜੀ ਦਾ ਜਨਮ ਦਹਾਇਆ ਉਸ ਦੇ ਇਲਾਵਾ ਗੁੰਦਰ ਦੇਵੀ ਦੇਵਦਿਆਲੇ ਸਰੂਪ ਇਹ ਸਾਡੇ ਪਰਮ ਪੂਜਨੀ ਪੀਤਾ ਦੀਸ਼ਵਰ ਸ਼੍ਰੀ 108 ਸ਼੍ਰੀ ਮੰਤਕੰਦ ਜੀ ਮਹਾਰਾਜ ਆਪਣੇ ਨੇਤৃত্ব ਆਪ ਬੜੇ ਖਲੋਗੇ ਬੜੇ ਆਰਾਮ ਨਾਲ ਯਾਤਰਾ ਤਿਆਰ ਕਰਾਉਂਦੇ ਜਿਹਨੂੰ ਲਗਭਗ ਕੈਲੀਅਰ 1.5 ਤੋਂ 2 ਮਹੀਨੇ ਲੱਗ ਜਾਂਦੇ ਆ ਕਿੰਨੇ ਰਸਤਾ ਤਿਆਰ ਕੀਤੇ ਕਲਪ ਜਗਾਂ ਬਈ 35 ਗਰਾਸ ਤੋਂ ਅਸੀਂ ਤਿਆਰ ਕੀਤੇ ਇਸ ਚ 35 ਜਿਹਦੇ ਵਿੱਚ 오ਡੀਸ਼ਾ ਤੋਂ ਸੱਤ ਬ੍ਰਿਤ ਕਾਰੀਗਰ ਆਉਂਦੇ ਸਾਡੇ ਉਹ ਇਸ ਕਾਰਗਰ ਨੂੰ ਸਮਰਥਨ ਆਪਣਾ ਦੇ ਰਹੇ ਆ ਜਿਵੇਂ ਵੀ ਦੇਵੀ ਦੇਵਤੇ ਸਰੂਪ ਅਸੀਂ ਇਹਦੇ ਵਿੱਚ ਨਾ ਕੋਈ ਸਰੂਪ ਨਹੀਂ ਬਣਾਉਂਦੇ ਇਨਸਾਨਾਂ ਨੂੰ ਵਧੇ ਕਿ ਇਹ ਸਰੂਪ ਉਹ ਜੇ ਮਾਰਾ ਇਹਨਾਂ ਕਿ ਇਨਸਾਨ ਨੂੰ ਰੂਪ ਨਹੀਂ ਹੁੰਦੇ ਇਹ ਆਪ ਉਤਲੇ ਬਣਾਉਂਦੇ ਜਿਸ ਤਰ੍ਹਾਂ ਦੇਵੀ ਦੇਵਤੇ ਮਦਗਿਆਂ ਦੇ ਫਾਈਬਰ ਦੇ ਵਿੱਚ ਬਣਾਣਗੇ ਬਾਰੇ ਦਾ ਕਿਹੜਾ ਗਾਵਾ ਕਿ ਅਸੀਂ ਕੋਈ ਵੀ ਰੂਪ ਇਨਸਾਨ ਨਾ ਅਸੀਂ ਉਹਨਾਂ ਰੂਪ ਨਹੀਂ ਲੈ ਸਕਦੇ ਅਸੀਂ ਅਸੀਂ ਉਹਨਾਂ ਨੂੰ ਪੂਰ ਸਕਦੇ ਆ ਬਾਬਾ ਲਾਲ ਜੀ ਜੀਵਨੀ ਪਰ ਅਧਾਰਿਤ ਇਹ ਸਾਰੀ ਚੀਜ਼ਾਂ ਪ੍ਰਸਤ ਕਰ ਦਿੱਤੀ ਗਈ ਹੈ ਦੇ ਪੂਜਯ ਮਹਾਰਾਜ ਰਾਤ ਆ ਰਿਹਾ ਬੜਾ ਵੱਡਾ ਰਾਤ ਆ ਰਿਹਾ ਜਿਹੜਾ ਵਿਸ਼ੇਸ਼ ਪੋਟੇ ਬਣਾ ਸਾਰੇ ਸ਼ਹਿਰ ਵਸੇ ਆ ਰਹੇ ਕਈ ਰਾਤ ਦੇ ਧਾਰਮਿਕ ਸੰਸਥਾਵਾਂ ਪ੍ਰਤੀ ਲਿਖਾ ਰਿਹਾ ਜੀ 31 ਨੂੰ ਜਨਮ ਦਿਵਸ ਮਹੋਤਸਵ ਆਏਗਾ ਸਾਰੇ ਸਾਧਨ ਮੰਦੇ ਠੀਕ ਹੈ ਜੀ